ਧੂਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਅਤੇ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਇੱਕ ਵਫਦ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਅਤੇ D C P law and order Vijay Alam Singh ਨੂੰ ਮਿਲਿਆ ਅਤੇ ਉਹਨਾਂ ਨੇ ਸ਼ਹਿਰ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਜੋ ਵੀ ਮੂਰਤੀਆਂ ਲੱਗੀਆਂ ਹਨ, ਉਹਨਾਂ ਦੀ ਸੁਰੱਖਿਆ ਬਾਰੇ ਗੱਲਬਾਤ ਕੀਤੀ। ਇਸ ਮੌਕੇ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਭਰੋਸਾ ਦਿੱਤਾ ਕਿ ਬਾਬਾ ਸਾਹਿਬ ਅੰਬੇਡਕਰ ਦੀਆਂ ਜਿੰਨੀਆਂ ਵੀ ਸ਼ਹਿਰ ਵਿੱਚ ਮੂਰਤੀਆਂ ਲੱਗੀਆਂ ਹਨ, ਉਸ ਦੀ ਸੁਰੱਖਿਆ ਬਾਰੇ ਜੋ ਵੀ ਉਚਿਤ ਪ੍ਰਬੰਧ ਹੋਣਗੇ, ਉਹ ਕੀਤੇ ਜਾਣਗੇ। ਇਸ ਮੌਕੇ ਸੀਨੀਅਰ ਪੁਲਿਸ ਅਧਿਕਾਰੀ ਡੀ ਜਤਿੰਦਰ, ਡੀਐਸਪੀ ਨੀਰਜ ਅਨਾਰਿਆ, ਵਧੀਕ ਕਮਿਸ਼ਨਰ ਸੁਰਿੰਦਰ ਸਿੰਘ, ਚੇਅਰਮੈਨ ਸੁਰਿੰਦਰ ਟੋਨਾ, ਬਾਊ ਕੇਵਲ ਕੁਮਾਰ, ਬਾਬਾ ਬਲਵੰਤ ਨਾਥ, ਅਮਿਤ ਕੁਮਾਰ, ਵਿਜੇ ਕੁਮਾਰ ਸਮੇਤ ਕਈ ਹੋਰ ਅਧਿਕਾਰੀ ਹਾਜ਼ਰ ਸਨ।
ਅੰਮ੍ਰਿਤਸਰ ਪੁਲਿਸ ਦੇ ਰਿਪਰੈਜ਼ੈਂਟੇਟਿਵਸ ਆਲਮ ਜੀ ਤੇ ਨਾਲ ਸਾਡੇ ਸਾਰੇ ਵਾਲਮੀਕੀ ਸਮਾਜ ਦੇ ਜਿਹੜੇ ਉੱਚ ਸਾਰੇ ਲੀਡਰ ਨੇ, ਉਹ ਸਾਡੇ ਵਿੱਚ ਮੌਜੂਦ ਸਨ। ਸੋ ਇੱਕ ਵਾਰ ਰਿਵਿਊ ਕੀਤਾ ਗਿਆ ਕਿ ਜਿਹੜਾ ਸਟੈਚੂਜ਼ ਦੇ ਆਲੇ ਦੁਆਲੇ ਅਸੀਂ ਬੈਰੀਕੇਡਿੰਗ ਕਰ ਰਹੇ ਹਾਂ, ਕੀ ਉਹ ਸੇਫ ਹੈ, ਕਿ ਜਿਸ ਕੰਮ ਵਾਸਤੇ ਉਹ ਕੀਤੀ ਜਾ ਰਹੀ ਹੈ ਉਹ ਪਰਪਸ ਪੂਰਾ ਹੋ ਰਿਹਾ ਕਿ ਨਹੀਂ। ਸੋ ਉਹਦੇ ਵਿੱਚ ਜੋ ਵੀ ਹੁਣ ਰਲ ਕੇ ਫੈਸਲਾ ਹੋਇਆ, ਜੋ ਵੀ ਚੇਂਜਸ ਉਹਨਾਂ ਨੇ ਕਹੀਆਂ ਨੇ ਸਾਨੂੰ, ਉਹ ਅਸੀਂ ਜਲਦੀ ਤੋਂ ਜਲਦੀ ਇੰਪਲੀਮੈਂਟ ਕਰਕੇ ਤੇ ਇਹਨਾਂ ਨੂੰ ਸੇਫ ਕਰਕੇ ਇੱਕ ਵਾਰ ਤੇ then we will hand it over to them.
Commissioner corporation ਸਾਹਿਬ ਤੇ ਸਮਾਜ ਦੇ ਮੁਖੀਆਂ ਨਾਲ ਮੀਟਿੰਗ ਅੱਜ ਹੋਈ ਹੈ ਤੇ ਅ, ਜਿਹੜੀ ਅੰਬੇਡਕਰ ਸਾਹਿਬ ਦੇ ਸਟੈਚੂਜ਼ ਦੀ ਸੇਫਟੀ ਬਾਰੇ ਅਸੀਂ ਵਿਚਾਰ ਕੀਤਾ ਤੇ ਆਪਣਾ ਉਹਦੀ ਗ੍ਰਿਲਸ ਵਗੈਰਾ ਸਟਰੋਂਗ ਤੇ ਹੋਰ ਕੈਮਰਾਜ਼ ਵਗੈਰਾ ਲਗਾਏ ਜਾਣਗੇ ਤੇ ਪੂਰੀ ਸੇਫਟੀ ਰੱਖੀ ਜਾਏਗੀ।
ਅੱਜ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਭਾਰਤ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਹੈ, ਜਿਨ੍ਹਾਂ ਨੇ ਪਿੱਛੇ ਛੇੜਛਾੜ ਹੋਈ, ਉਹਨਾਂ ਦੀ ਸੇਫਟੀ ਵਾਸਤੇ ਅਤੇ ਬਿਊਟੀ ਬਿਊਟੀਫਿਕੇਸ਼ਨ ਕਰਨ ਦੇ ਵਾਸਤੇ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਕਮਿਸ਼ਨ ਨਾਲ ਮੀਟਿੰਗ ਹੋਈ ਆ, ਜਿਹਦੇ 'ਚ ਨਿਰਣਾ ਲਿਆ ਉਹਦੀ ਸੇਫਟੀ ਦੇ ਵਾਸਤੇ ਸਾਰੇ ਕੰਮ ਕੀਤੇ ਜਾਣਗੇ। ਪੈਸੇ ਜਿੰਨੇ ਵੀ ਲੱਗਣ ਉਹ ਵੀ ਲਾਵਾਂਗੇ। ਬਿਊਟੀਫਿਕੇਸ਼ਨ ਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੇਗੀ।
ਅੱਜ ਮਾਨਯੋਗ ਸਾਡੇ ਵਿਜੇ ਆਲਮ ਜੀ, ਉਹਨਾਂ ਦੀ ਡਿਊਟੀ ਲੱਗੀ ਸੀ ਵੀ ਪੁਲਿਸ ਕਾਰਪੋਰੇਸ਼ਨ ਕਮਿਸ਼ਨਰ ਨਾਲ ਮੀਟਿੰਗ, ਗੱਬਰ ਹੋਰਾਂ ਦੇ ਨਾਲ ਸਾਰੇ ਜਿੰਨੇ ਵੀ ਨੁਮਾਇੰਦੇ ਸਾਡੇ ਆਏ ਆ, ਉਹਨਾਂ ਦੇ ਨਾਲ ਮੀਟਿੰਗ ਹੋਈ ਆ। ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦੀ ਆ। ਉਹਨਾਂ ਨੇ ਅਫਸਰ ਸੱਦ ਕੇ ਜੋ ਸਾਡੀਆਂ ਡਿਮਾਂਡਾਂ ਸੀ, ਉਹ ਸਾਡੀਆਂ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਹੱਲ ਹੋ ਜਾਣਗੀਆਂ।